ਹਾਂਜੀ ਦੋਸਤੋ, ਨਮਸਕਾਰ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ ਸਾਰਿਆਂ ਨੂੰ।
ਫੇਸਬੁੱਕ ਤੋਂ ਤੁਸੀਂ ਪੈਸੇ ਕਮਾ ਸਕਦੇ ਹੋ।
ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਭ ਨੂੰ ਐਡਵਾਂਸ 'ਚ।
ਇਹ ਪੈਸੇ ਕਮਾਉਣ ਦਾ ਜਿਹੜਾ ਫੇਸਬੁੱਕ ਤੇ ਨਵਾਂ ਤਰੀਕਾ ਜਿਹੜਾ, ਇਹ ਤੁਸੀਂ ਅਗਲੀ ਵੀਡੀਓ ਜਿਹੜੀ ਹੈ ਸਰਦਾਰ ਜੀ ਦੀ ਬਿਲਕੁਲ ਸੁਣੋ।
ਜਿਹੜੇ ਮੇਰੇ ਯਾਰ ਬੇਲੀ ਆ, ਮਿੱਤਰ ਜਿਹੜੇ ਮੈਨੂੰ ਜਾਣਦੇ ਆ, ਜਿਹੜੇ ਨਹੀਂ ਵੀ ਜਾਣਦੇ ਉਹਨਾਂ ਨੂੰ ਵੀ ਭਾਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੈਪੀ ਨਿਊ ਈਅਰ।
ਇਹ ਫੇਸਬੁੱਕ ਤੇ ਪੈਸੇ ਕਮਾਉਣ ਦਾ ਜਿਹੜਾ ਤਰੀਕਾ ਪੰਜਾਬੀ ਵਿੱਚ ਇਹ ਮੁਹੱਈਆ ਹੁਣ ਕਰਵਾਤਾ ਗਿਆ। ਤੁਸੀਂ ਪਲੀਜ਼ ਇਹ ਵੀਡੀਓ ਪੂਰੀ ਦੇਖੋ ਤੇ ਪੈਸੇ ਤੁਸੀਂ ਵੀ ਕਮਾਓ। ਮੈਂ ਵੀ ਕਮਾ ਰਿਹਾ, ਤੁਸੀਂ ਵੀ ਕਮਾਓ।
ਤੇ ਪਿਛਲੇ ਸਾਲ 'ਚ ਜੋ ਬੀਤਿਆ ਉਹ ਉਸੇ ਸਾਲ ਦੇ ਨਾਲ ਹੀ
ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਭ ਕੁਝ ਖਤਮ, ਕਿਹਾ ਸੁਣਿਆ ਮਾਫ।
ਮੈਂ ਹਾਂ ਅਵਤਾਰ ਸਿੰਘ ਕੰਬੋਜ।
ਤੇ ਅੱਗੋਂ ਨਵੇਂ ਸਾਲ ਦੇ ਵਿੱਚ ਨਵੀਂ ਹੋਪ, ਨਵਾਂ ਉਤਸ਼ਾਹ,
ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖੁਸ਼ਖਬਰੀ ਲੈ ਕੇ ਆ ਰਹੀ ਹੈ, ਕਿਉਂਕਿ ਫੇਸਬੁੱਕ ਨੇ ਇੱਕ ਤੁਹਾਡੇ ਸਾਰਿਆਂ ਦੇ ਲਈ ਖੁਸ਼ਖਬਰੀ ਲਿਆਂਦੀ ਹੈ।
ਵੈਰ ਵਿਰੋਧ ਨੂੰ ਮਿਟਾ ਕੇ ਇੱਕ ਭਾਈਚਾਰੇ ਦੇ ਨਾਲ ਅਸੀਂ ਵਿਚਰੀਏ ਇੱਕ ਦੂਜੇ ਨਾਲ।
ਉਹ ਖੁਸ਼ਖਬਰੀ ਇਹ ਹੈ ਕਿ ਤੁਸੀਂ ਸਾਰੇ ਹੁਣ ਫੇਸਬੁੱਕ ਤੋਂ ਪੈਸੇ ਕਮਾ ਸਕਦੇ ਹੋ। ਫਿਰ ਭਾਵੇਂ ਤੁਸੀਂ ਨਵੇਂ ਹੀ ਕਿਉਂ ਨਾ ਹੋ, ਤੁਸੀਂ ਕੋਈ ਨਵਾਂ ਪੇਜ ਕਿਉਂ ਨਾ ਬਣਾਇਆ ਹੋਵੇ ਜਾਂ ਫਿਰ ਤੁਸੀਂ ਨਵੀਂ ਪ੍ਰੋਫਾਈਲ ਕਿਉਂ ਨਾ ਬਣਾਈ ਹੋਵੇ।
ਇੰਨੀ ਆਪਾਂ ਕਿਸੇ ਨੂੰ ਨਹੀਂ ਸੀ ਜਾਣਦੇ, ਪੰਜਾਬ 'ਚ ਨਹੀਂ ਸੀ ਜਾਣਦੇ ਆਪਾਂ, ਆਪਣੇ ਲਾਗੇ ਚਾਗੇ ਏਰੀਏ ਦੇ ਜਿੰਨੇ ਬੰਦੇ ਉਹ ਨਹੀਂ ਆਪਾਂ ਜਾਣਦੇ ਕਿਸੇ ਨੂੰ।
ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਫੇਸਬੁੱਕ ਦੇ ਵੱਲੋਂ ਪੈਸੇ ਕਮਾਉਣ ਦੀ ਤੁਹਾਨੂੰ ਇਜਾਜ਼ਤ ਉਦੋਂ ਦਿੱਤੀ ਜਾਂਦੀ ਸੀ ਜਦੋਂ ਤੁਸੀਂ ਕਈ ਪ੍ਰਕਾਰ ਦੇ ਕ੍ਰਾਈਟੀਰੀਏ ਪਾਰ ਕਰ ਲੈਂਦੇ ਸੀ, ਜਿਵੇਂ ਕਿ 5000 ਫੋਲੋਅਰ ਤੁਹਾਡੇ ਹੋਣੇ ਚਾਹੀਦੇ, 10,000 ਫੋਲੋਅਰ ਹੋਣੇ ਚਾਹੀਦੇ ਨੇ।
ਇੱਥੇ ਆ ਕੇ ਮੇਲ ਹੋ ਗਈ, ਗੁਰਦੁਆਰਾ ਸਾਹਿਬ ਜਾ ਕੇ ਮਿਲੇ, ਜਾਂ ਕਦੀ ਮਾਰਕੀਟਾਂ 'ਚ ਜਾਓ ਤਾਂ ਕਦੀ ਮੇਲ ਹੋ ਜਾਂਦੇ ਆ।
ਵਾਚ ਟਾਈਮ ਮੰਗਦਾ ਸੀ ਫੇਸਬੁੱਕ ਕਿ 60,000 ਮਿੰਟ ਦਾ ਵਾਚ ਟਾਈਮ ਹੋਣਾ ਚਾਹੀਦਾ ਹੈਗਾ।
ਮੇਨ ਜਿਹੜੀ ਗੱਲ ਹੈਗੀ ਉਹ ਹੁੰਦੀ ਆ ਆਪਣੇ ਗੁਰਦੁਆਰਿਆਂ 'ਚ, ਗੁਰਦੁਆਰਾ ਸਾਹਿਬ ਜਾ ਕੇ, ਹੈ ਨਾ, ਉੱਥੇ ਸੰਗਤ ਮਿਲਦੀ ਆ, ਫਿਰ ਉਹਦੇ ਨਾਲ ਤੁਹਾਡੀ ਵਾਕਫੀਅਤ ਜਿਹੜੀ ਵੱਧਦੀ ਆ।
ਤਾਂ ਉਸ ਦੇ ਵਿੱਚ ਵੀ ਕਈ ਬੰਦਿਸ਼ਾਂ ਸੀਗੀਆਂ, ਕਈ ਉਸ ਦੇ ਵਿੱਚ ਵੀ ਨਿਯਮ ਬਣਾਏ ਹੋਏ ਸੀਗੇ ਅਤੇ ਫੇਸਬੁੱਕ ਹਰੇਕ ਵਿਅਕਤੀ ਲਈ ਜੋ ਫੇਸਬੁੱਕ ਚਲਾਉਂਦਾ ਹੈ ਉਸ ਦੇ ਲਈ ਪੈਸੇ ਕਮਾਉਣ ਦਾ ਤੁਹਾਨੂੰ ਮੌਕਾ ਦੇਣ ਜਾ ਰਹੀ ਹੈ।
ਅਤੇ ਇਹ ਇੱਕ ਬੜਾ ਵਧੀਆ ਉਪਰਾਲਾ ਆ ਜਿਹੜੇ ਆਪਾਂ ਵੱਖ ਵੱਖ ਦੇਸ਼ਾਂ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਬਣਾਏ ਗਏ ਆ ਅਤੇ ਮੰਦਰ ਵੀ ਹੋਣਗੇ ਜ਼ਰੂਰ, ਮੰਦਰ ਵੀ ਹੈਗੇ ਆ।
ਸੋ ਦੋਸਤੋ, ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਹੋਣ ਵਾਲੀ ਹੈ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਜਾਵੇ, ਤਾਂ ਕਿ ਜਿਹੜੇ ਵੀ ਲੋਕ ਫੇਸਬੁੱਕ ਤੋਂ ਪੈਸੇ ਕਮਾਉਣੇ ਚਾਹੁੰਦੇ ਨੇ ਉਹ ਇਸ ਵੀਡੀਓ ਨੂੰ ਦੇਖ ਕੇ ਫੇਸਬੁੱਕ ਤੋਂ ਪੈਸੇ ਕਮਾਉਣ ਲੱਗ ਜਾਣ।
ਅਤੇ ਇਹਦੇ ਨਾਲ ਇਹ ਹੈ ਕਿ ਭਾਈਚਾਰਾ ਜਿਹੜਾ ਉਹ ਆਪਸ 'ਚ ਮੇਲ ਰੱਖਦਾ, ਇੱਕ ਦੂਜੇ ਦੀ ਜਾਣਕਾਰੀ ਰੱਖਦੇ ਆ ਅਤੇ ਪਿਆਰ ਮੁਹੱਬਤ ਵੀ ਚਲੋ ਹੁੰਦਾ ਆ, ਠੀਕ ਹੈ ਨਾ।
ਦੋਸਤੋ, ਪੈਸਾ ਹਰ ਵਿਅਕਤੀ ਦੀ ਜ਼ਰੂਰਤ ਹੈ। ਸੋ ਫੇਸਬੁੱਕ ਦੇ ਇਸ ਸਾਧਨ ਤੋਂ ਜੇਕਰ ਤੁਹਾਨੂੰ ਮੌਕਾ ਮਿਲੇ ਤਾਂ ਤੁਸੀਂ ਵੀ ਪੈਸੇ ਜ਼ਰੂਰ ਕਮਾਓ।
ਅਤੇ ਇੱਥੇ ਤੁਹਾਡੇ ਕਿਸੇ ਦੇ ਵੀ ਚਲੋ ਭੈਣ ਭਰਾ ਜਿਹੜੇ ਜਿਨ੍ਹਾਂ ਦੇ ਹੈਗੇ ਆ ਇੰਡੀਆ ਆ,
ਅਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਹਾਂ ਫੇਸਬੁੱਕ ਦੇ ਪੇਜ ਦੇ ਉੱਪਰ ਅਤੇ ਤੁਹਾਨੂੰ ਦੱਸਦਾ ਕਿ ਇਸ ਫੇਸਬੁੱਕ ਤੋਂ ਪੈਸੇ ਕਮਾਉਣ ਵਾਲੇ ਇਸ ਮੌਕੇ ਨੂੰ ਸ਼ੁਰੂ ਕਰਨ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ।
ਉਹ ਉਹਨਾਂ ਨਾਲ ਇੰਨਾ ਨਹੀਂ ਵਰਤਿਆ ਜਾਂਦਾ, ਜਾਂ ਜਿੱਥੇ ਤੁਸੀਂ ਰਹਿ ਰਹੇ ਹੋ ਤੁਹਾਡੀਆਂ ਬੌਣਗਾਂ ਨੇ ਜਾਂ ਤੁਹਾਡੇ ਆਪਣੇ ਘਰ ਆ, ਜਿਹੜੇ ਤੁਹਾਡੇ ਪੜੋਸੀ ਨੇ, ਉਹਨਾਂ ਨਾਲ ਵੀ ਤੁਹਾਡਾ ਇੰਨਾ ਰੁਝਾਨ ਨਹੀਂ ਹੋ ਸਕਦਾ, ਨਾ ਹੋਵੇਗਾ ਸ਼ਾਇਦ।
ਦੋਸਤੋ, ਤੁਸੀਂ ਆਪਣੀ ਫੇਸਬੁੱਕ ਪ੍ਰੋਫਾਈਲ ਜਾਂ ਫਿਰ ਫੇਸਬੁੱਕ ਪੇਜ ਦੇ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਉੱਪਰ ਜਾਣਾ ਹੈ। ਪ੍ਰੋਫੈਸ਼ਨਲ ਡੈਸ਼ਬੋਰਡ ਦੇ ਉੱਪਰ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਉਸ ਤੋਂ ਬਾਅਦ ਇਸ ਨੂੰ ਸਕਰੋਲ ਕਰਕੇ ਹੇਠਾਂ ਲੈ ਕੇ ਜਾਣਾ ਹੈ।
ਲੇਕਿਨ ਜਿਹੜਾ ਤੁਹਾਡਾ ਆਹ ਰੁਝਾਨ ਆ ਆਪਣੇ ਭੈਣ ਭਰਾਵਾਂ ਤੋਂ ਜਿਹੜਾ ਨਜ਼ਦੀਕ ਆ ਨਾ ਤੁਹਾਡੇ, ਉਹਨਾਂ ਨਾਲ ਜ਼ਿਆਦਾ ਆ, ਹੈ ਨਾ।
ਤੁਹਾਨੂੰ ਨਜ਼ਰ ਆਵੇਗਾ ਟੂਲਸ ਨਜ਼ਰ ਆਉਣਗੇ। ਟੂਲਸ ਦੇ ਵਿੱਚ ਪੇ ਆਊਟਸ ਹੈ, ਮੋਨੀਟਾਈਜੇਸ਼ਨ ਹੈ, ਪ੍ਰੋਫਾਈਲ ਰਿਕਮੈਂਡੇਸ਼ਨ ਹੈਗੀ ਹੈ ਤੇ ਹੋਰ ਵੀ ਕਾਫੀ ਕੁਝ ਲਿਖਿਆ ਹੋਇਆ ਹੈ।
ਅਤੇ ਉਹ ਸਿਰਫ ਉਹੀ ਆ ਤੁਹਾਡੇ ਬਣਦੇ ਜਿਹੜੇ ਗੁਰਦੁਆਰੇ ਤੁਸੀਂ ਜਾਂਦੇ ਹੋ, ਉੱਥੇ ਜਿਹੜੇ ਤੁਹਾਨੂੰ ਫੈਮਿਲੀ ਮਿਲਦੀ ਆ, ਤੁਹਾਡੇ ਜਾਣਕਾਰ ਤੁਹਾਨੂੰ ਮਿਲਦੇ ਆ, ਜਿਹੜਾ ਤੁਹਾਡੇ ਸੁੱਖ ਦੁੱਖ ਬਾਰੇ ਵੀ ਪੁੱਛਦੇ ਆ।
ਤੁਸੀਂ ਮੋਨੀਟਾਈਜੇਸ਼ਨ ਦੇ ਉੱਪਰ ਜਾਣਾ ਹੈ। ਜੇਕਰ ਤੁਸੀਂ ਫੇਸਬੁੱਕ ਤੋਂ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਮੋਨੀਟਾਈਜੇਸ਼ਨ ਦੇ ਉੱਪਰ ਆਪਾਂ ਜਾਵਾਂਗੇ। ਮੋਨੀਟਾਈਜੇਸ਼ਨ ਦੇ ਉੱਪਰ ਜਾਣ ਤੋਂ ਬਾਅਦ ਇੱਥੇ ਸ਼ੋਅ ਹੋ ਰਿਹਾ ਕਿ earning, well done, you are able to earn money from your content.
ਇਸ ਤੋਂ ਵੱਡੀ ਗੱਲ ਕੋਈ ਮੈਂ ਨਹੀਂ ਸਮਝਦਾ ਹੋਵੇਗੀ। ਅਤੇ ਚਲੋ ਇੱਕ ਵਾਰੀ ਫੇਰ ਮੁਬਾਰਕਾਂ ਜੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੇਰੇ ਵੱਲੋਂ।
Facebook ਨੇ ਲਿਖਿਆ ਹੋਇਆ ਕਿ ਤੁਸੀਂ ਇਸ ਤੋਂ ਪੈਸੇ ਕਮਾ ਸਕਦੇ ਹੋ। ਤਾਂ ਆਪਾਂ ਇਸ ਨੂੰ ਸਕਰੋਲ ਕਰਕੇ ਹੋਰ ਹੇਠਾਂ ਜਾਵਾਂਗੇ ਤਾਂ ਨਜ਼ਰ ਆਵੇਗਾ ਕਿ ਨਾਟ ਯੈਟ Eligible.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Happy new year 2025।
ਇਹਦੇ 'ਤੇ ਲਿਖਿਆ ਆ ਰਿਹਾ ਕਿ ਹਾਲੇ ਤੁਸੀਂ ਐਲੀਜੀਬਲ ਨਹੀਂ ਹੈ, ਪਰੰਤੂ ਅਸੀਂ ਐਲੀਜੀਬਲ ਹੋ ਸਕਦੇ ਹਾਂ। ਉਹ ਕਿਸ ਤਰ੍ਹਾਂ ਹੋ ਸਕਾਂਗੇ? ਤਾਂ ਇਸ ਦੇ ਵਿੱਚ ਐਡਸ ਔਨ ਰੀਲਸ ਲਿਖਿਆ ਹੋਇਆ ਹੈ, ਬੋਨਸ ਲਿਖਿਆ ਹੋਇਆ, ਇਨਸਟ੍ਰੀਮ ਐਡਸ ਲਿਖਿਆ ਹੋਇਆ, ਸਬਸਕ੍ਰਿਪਸ਼ਨ ਲਿਖਿਆ ਹੋਇਆ। ਇਹ ਚਾਰ ਸਾਧਨ ਦੱਸੇ ਹੋਏ ਨੇ ਫੇਸਬੁੱਕ ਨੇ ਜਿਸ ਤੋਂ ਅਸੀਂ ਪੈਸੇ ਕਮਾ ਸਕਦੇ ਹਾਂ। ਐਡਸ ਔਨ ਰੀਲ ਦੇ ਨਾਲ ਜੋ ਰੀਲਾਂ ਅਸੀਂ ਪਾਵਾਂਗੇ ਫੇਸਬੁੱਕ ਦੇ ਵਿੱਚ, ਉਸ ਦੇ ਉੱਪਰ ਐਡ ਫੇਸਬੁੱਕ ਲਗਾਏਗਾ ਤਾਂ ਉਸ ਦੇ ਪੈਸੇ ਸਾਨੂੰ ਮਿਲਣਗੇ। ਬੋਨਸ ਵੀ ਸਾਨੂੰ ਸਾਡੀ ਪਾਈ ਹੋਈ ਵੀਡੀਓਜ਼ ਦੇ ਉੱਪਰ ਫੇਸਬੁੱਕ ਬੋਨਸ ਦਿੰਦਾ ਹੈ ਜੇਕਰ ਇਸ ਨੂੰ ਅਸੀਂ ਔਨ ਕਰ ਲਈਏ ਜਾਂ ਫਿਰ ਸਾਨੂੰ ਜੇਕਰ ਇਹ ਇਸ ਦੀ ਇਜਾਜ਼ਤ ਫੇਸਬੁੱਕ ਦੇ ਦੇਵੇ। ਇਸ ਤੋਂ ਇਲਾਵਾ ਇਨ ਸਟ੍ਰੀਮ ਐਡਜ਼, ਜੋ ਵੀਡੀਓ ਹੁੰਦੀਆਂ ਨੇ ਸਾਡੀਆਂ ਪਾਈਆਂ ਹੋਈਆਂ ਫੇਸਬੁੱਕ ਦੇ ਉੱਪਰ, ਉਸ ਦੇ ਵਿਚਕਾਰ ਇੱਕ ਐਡ ਚੱਲਦੀ ਹੈ, ਦੋ ਐਡ ਚੱਲਦੀਆਂ ਨੇ, ਕਈ ਵਾਰ ਇੱਕ ਦੋ ਤੋਂ ਜ਼ਿਆਦਾ ਵੀ ਐਡ ਚੱਲਦੀਆਂ ਨੇ, ਉਸ ਦੇ ਵੀ ਪੈਸੇ ਫੇਸਬੁੱਕ ਸਾਨੂੰ ਦੇ ਸਕਦਾ ਹੈਗਾ। ਸਬਸਕ੍ਰਿਪਸ਼ਨ ਹੈਗੀ ਹੈ, ਕੋਈ ਸਾਡੇ ਫੇਸਬੁੱਕ ਪੇਜ ਜਾਂ ਫਿਰ ਸਾਡੀ ਪ੍ਰੋਫਾਈਲ ਨੂੰ ਸਬਸਕ੍ਰਾਈਬ ਕਰਦਾ ਹੈਗਾ, ਤਾਂ ਉਸ ਨੂੰ ਅਸੀਂ ਪੇਡ ਰੱਖ ਕੇ ਵੀ ਉਹਨਾਂ ਨੂੰ ਉਸ ਤੋਂ ਪੈਸੇ ਕਮਾ ਸਕਦੇ ਹਾਂ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਐਡਜ਼ ਔਨ ਰੀਲ ਦੇ ਉੱਪਰ ਚੱਲਦੇ ਹਾਂ। ਦੇਖੋ, ਐਡਜ਼ ਔਨ ਰੀਲ ਦੇ ਵਿੱਚ ਨੀਚੇ ਲਿਖਿਆ ਹੋਇਆ ਹੈ I am interested. ਜੇਕਰ ਅਸੀਂ I am interested ਦਾ ਆਪਾਂ ਸੁਨੇਹਾ ਫੇਸਬੁੱਕ ਨੂੰ ਭੇਜਾਂਗੇ, ਤਾਂ ਉਹ ਫਿਰ ਉਸ ਤੋਂ ਬਾਅਦ ਉਸ ਨੂੰ ਰਿਵਿਊ ਕਰੇਗਾ। ਰਿਵਿਊ ਕਰਨ ਤੋਂ ਬਾਅਦ ਜੇਕਰ ਫੇਸਬੁੱਕ ਨੂੰ ਲੱਗਿਆ ਤਾਂ ਸਾਨੂੰ ਇਜਾਜ਼ਤ ਦੇ ਸਕਦਾ ਹੈ। ਆਪਾਂ I am interested ਲਿਖ ਦਿੱਤਾ ਹੈ ਤਾਂ ਸਬਮਿਟ ਇੰਟਰਸਟ ਅਸੀਂ ਦੇ ਉੱਪਰ ਕਲਿੱਕ ਕਰਕੇ ਆਪਣਾ ਇੰਟਰਸਟ ਸਬਮਿਟ ਕਰ ਦਿੱਤਾ ਹੈਗਾ। ਇਸੇ ਤਰ੍ਹਾਂ ਵਾਪਸ ਜਾਵਾਂਗੇ, ਵਾਪਸ ਜਾ ਕੇ ਆਪਾਂ ਇਨ ਸਟ੍ਰੀਮ ਐਡਜ਼ ਹੈਗੀ ਹੈ, ਉਸ ਦੇ ਉੱਪਰ ਚਲੇ ਜਾਵਾਂਗੇ। ਤਾਂ ਇਸ ਦੇ ਵਿੱਚ ਵੀ ਜੋ ਕੰਟੈਂਟ ਮੋਨੇਟਾਈਜ਼ੇਸ਼ਨ ਹੈਗੀ ਹੈ, In-stream ads is now part of content monetization। ਤਾਂ ਫਿਰ ਹੁਣ ਫੇਸਬੁੱਕ ਨੇ ਇਜਾਜ਼ਤ ਦੇ ਦਿੱਤੀ ਹੈ। ਪਹਿਲਾਂ ਕੀ ਹੁੰਦਾ ਸੀ, ਇਨਸਟ੍ਰੀਮ ਐਡਜ਼ ਹੁੰਦੀ ਸੀ ਜੋ ਉਸਨੂੰ ਲੈਣ ਦੇ ਲਈ, ਹਾਸਲ ਕਰਨ ਦੇ ਲਈ, ਇਸ ਤੋਂ ਪੈਸੇ ਕਮਾਉਣ ਦੇ ਲਈ ਸਾਨੂੰ ਕ੍ਰਾਈਟੀਰੀਆ ਪਾਰ ਕਰਨਾ ਪੈਂਦਾ ਸੀ 60,000 ਮਿੰਟ ਦਾ ਜਾਂ ਫਿਰ 10,000 ਫੋਲੋਅਰ ਦਾ ਜਾਂ ਫਿਰ 5000 ਫੋਲੋਅਰ ਦਾ। ਹੁਣ ਤੁਹਾਡੇ ਕੋਲ ਜੇਕਰ ਫੋਲੋਅਰ ਨਹੀਂ ਹੈ, ਤੁਸੀਂ ਕੋਈ ਵੀ ਕ੍ਰਾਈਟੀਰੀਆ ਪਾਰ ਨਹੀਂ ਕੀਤਾ, ਤਾਂ ਵੀ ਤੁਸੀਂ I am interested ਦੇ ਉੱਪਰ ਰਿਕੁਐਸਟ ਭੇਜ ਕੇ ਇਸ ਇੰਟਰਸਟ ਦੀ ਰਿਕੁਐਸਟ ਨੂੰ ਸਬਮਿਟ ਕਰ ਦੇਵਾਂਗੇ ਆਪਾਂ। ਹੁਣ ਸਬਮਿਟ ਹੋ ਚੁੱਕੀ ਹੈ ਰਿਕੁਐਸਟ ਅਤੇ ਫੇਸਬੁੱਕ ਰਿਵਿਊ ਕਰਨ ਤੋਂ ਬਾਅਦ ਸਾਨੂੰ ਸੁਨੇਹਾ ਭੇਜੇਗਾ ਕਿ ਤੁਸੀਂ ਇਸ ਤੋਂ ਪੈਸੇ ਕਮਾ ਸਕਦੇ ਹੋ। ਸੋ ਇਸੇ ਤਰ੍ਹਾਂ ਹੋਰ ਬੋਨਸ ਅਤੇ ਸਬਸਕ੍ਰਿਪਸ਼ਨ ਆਦਿ ਨੂੰ ਵੀ ਤੁਸੀਂ ਔਨ ਕਰ ਸਕਦੇ ਹੋ ਅਤੇ ਤੁਸੀਂ ਆਪਣੀ ਫੇਸਬੁੱਕ ਪ੍ਰੋਫਾਈਲ ਜਾਂ ਫੇਸਬੁੱਕ ਪੇਜ ਤੋਂ ਬਿਨਾਂ ਕੋਈ ਕ੍ਰਾਈਟੀਰੀਆ ਪਾਰ ਕਰੇ ਪੈਸੇ ਕਮਾ ਸਕਦੇ ਹੋ।
ਸੋ ਜੀ, ਆਪਣੇ ਫੇਸਬੁੱਕ ਪੇਜ ਤੋਂ ਜਾਂ ਫਿਰ ਫੇਸਬੁੱਕ ਪ੍ਰੋਫਾਈਲ ਤੋਂ I am interesting ਵਾਲਾ ਸੁਨੇਹਾ ਫੇਸਬੁੱਕ ਨੂੰ ਭੇਜ ਦਿਓ। ਫੇਸਬੁੱਕ ਜਲਦੀ ਹੀ ਤੁਹਾਡਾ ਸੁਨੇਹੇ ਦਾ ਜਵਾਬ ਦੇਵੇਗਾ ਤੇ ਤੁਹਾਨੂੰ ਫੇਸਬੁੱਕ ਤੋਂ ਪੈਸੇ ਕਮਾਉਣ ਦਾ ਮੌਕਾ ਦੇਵੇਗਾ। ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਵੀ ਜਰੂਰ ਦੱਸਣਾ ਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜਰੂਰ ਕਰਨਾ। ਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਤੇ ਪਹਿਲੀ ਵਾਰ ਆਏ ਹੋ, ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜਰੂਰ ਕਰਨਾ ਜੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਹੈ, ਫਿਰ ਮਿਲਾਂਗੇ।